ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ। ਨੇੜੇ ਇਹਦੇ ਭਦੌੜ ਵੀ ਰਹਿ ਜਾਂਦਾ ਤੇ ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜੇ ਹੈ। ਮੋਗੇ ਤੋਂ ਬਰਨਾਲੇ ਵਾਲਾ ਜਿਹੜਾ ਹਾਈਵੇ ਆ ਦੋਸਤੋ, ਉਹਦੇ ਤੋਂ ਵੀ ਸੜਕ ਜਿਹੜੀ ਉਹ ਇਸ ਪਿੰਡ ਵੱਲ ਨੂੰ ਆਉਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਕਾਫੀ ਵੀਡੀਓ ਇਹ ਤੋਂ ਪਹਿਲਾਂ ਬਣ ਗਈਆਂ ਤੇ ਬਾਈ ਕੋਲ ਚੰਗੀਆਂ ਸੋਹਣੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਇਸ ਵੀਡੀਓ ਦੇ ਪੰਜ ਨਗ ਦਿਖਾਊਂਗਾ, ਜਿਨ੍ਹਾਂ ਦੇ ਵਿੱਚੋਂ ਇੱਕ ਗਾਂ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਦੇਖ ਲਈ ਉਹ ਸੂਈ ਸਵਾਈ ਹੈ, ਬਾਕੀ ਚਾਰ ਜਿਹੜੀਆਂ ਉਹ ਗੱਭਣ ਗਾਵਾਂ। ਸੋ ਆਪਾਂ ਦੋਸਤੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ ਤੇ ਸਾਰੀਆਂ ਹੀ ਗਾਵਾਂ ਤੁਹਾਨੂੰ ਦਿਖਾ ਦੇਣੀਆਂ। ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ ਉਹ ਆ ਕੇ ਦੇਖ ਸਕਦਾ, ਤਸੱਲੀ ਤੁਸੀਂ ਕਰੋਗੇ। ਫੁੱਲ ਕੱਦ ਕਾਠ, ਬਾਡੀ weight, ਵਜਨ ਜਾਂ ਬਰੀਡ ਕੁਆਲਿਟੀ ਇਹਨਾਂ ਕੋਲ ਹੁੰਦੀ ਹੈ, ਉਹਦੇ ਹਿਸਾਬ ਤੇ ਹੀ ਪਸ਼ੂ ਦੀ ਜੱਜਮੈਂਟ ਕਰਿਆ ਕਰੋ ਤੇ ਆ ਕੇ ਜ਼ਰੂਰ ਕੋਲ ਖੜ ਕੇ ਪਸ਼ੂ ਦੇਖ ਲਿਆ ਕਰੋ। ਸ਼ੁਰੂਆਤ ਸੂਈ ਸਵਾਈ ਤੋਂ ਕਰ ਲੈਂਦੇ ਆ, ਉਸ ਤੋਂ ਬਾਅਦ ਤੁਹਾਨੂੰ ਗੱਭਣ ਦਿਖਾ ਦਿਆਂਗੇ। ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ ਆਪਾਂ ਆਪਣੇ ਕੋਲ ਪੰਜ ਗਾਵਾਂ ਬਾਈ।
ਜੀ ਬਾਈ।
ਜਿਹੜੀ ਪਹਿਲੇ ਨੰਬਰ ਤੇ ਸੂਈ ਹੈ, ਕਿੰਨਵਾਂ ਸੂਆ ਤੇ ਕਦੋਂ ਕੁ ਦੀ ਸੂਈ?
ਇਹ ਦੂਜਾ ਸੂਆ ਜਗਜੀਤ, ਇਹ ਸਵੇਰਿਓਂ ਸੂਈ ਸੀਗੀ 9 ਵਜੇ, 8:30 ਵਜੇ।
ਠੀਕ ਹੈ।
ਜਾਣੀ ਮੰਨ ਕੇ ਚੱਲ 4, 4.5 ਕਿਲੋ ਦੁੱਧ, ਅਸੀਂ 20 ਕੁ ਮਿੰਟ ਬਾਅਦ ਬੱਚੇ ਨੂੰ ਦੁੱਧ ਪਿਆਉਂਦੇ ਹਾਂ, 4 ਕਿਲੋ ਚੋਇਆ, ਇਹ ਰੈਲੀ ਹੋ ਗਈ ਆ। ਅੱਧਾ ਕੁ ਘੰਟਾ ਹੋਇਆ, 20 ਮਿੰਟ ਆਪਾਂ ਠਾਈ ਨਹੀਂ, ਤੁਹਾਨੂੰ ਆਖਿਆ ਵੀ ਜੇਰ ਪੈ ਲੈਣ ਦੋ।
ਠੀਕ ਹੈ।
ਤੇ ਆ ਜੇਰ ਪੈ ਗਈ, ਜੇਰ ਦੀ ਕੰਪਲੀਟ। ਇਹਨੇ ਬਾਈ 34-35 ਕਿਲੋ ਪਹਿਲਾਂ ਨੇ ਦੁੱਧ ਦਿੱਤਾ।
ਠੀਕ ਹੈ। ਬੱਚਾ ਇਹ ਕੀ ਵੱਛਾ ਦੇ ਠੀਕ ਹੈ।
ਬੱਚਾ ਹੀ ਦਿੱਤਾ ਬਾਈ। ਤੇ ਹੁਣ ਤਾਂ ਮੰਨ ਕੇ ਚਲੋ ਅੱਧਾ ਹਿੱਸਾ ਵਾ ਲੇਵਾ ਇਹਦੇ ਕੋਲੇ, ਜਿਹੜਾ ਇਹਦਾ ਡਿਜ਼ਾਈਨ ਸੀ ਸੁਬਾਹ ਵਾਲਾ।
ਠੀਕ ਹੈ।
ਆਪਣੇ ਕੋਲੇ ਗੱਭਣ ਦੀ ਵੀਡੀਓ ਵੀ ਹੈਗੀ ਆ।
ਠੀਕ ਹੈ।
ਆ ਵੇਖੋ, ਵਿੱਚ ਆਪਾਂ ਦਿਖਾ ਵੀ ਦਿੰਨੇ ਆ। ਇੰਨੀ ਕੁ ਜ਼ਿਆਦਾ ਐ ਕਿਸੇ ਪਾਸੇ ਉਹ ਵੀ ਨਹੀਂ ਆਉਂਦਾ ਸੀਗਾ ਪੂਰਾ। ਇਹਦਾ ਸਟੇਟਸ ਲੱਗਾ।
ਠੀਕ ਹੈ। ਅੱਛਾ, ਇਹਦਾ ਆਪਾਂ ਰੇਟ ਕੀ ਕਰਦੇ ਆ ਕਾਲੇ?
ਜਗਜੀਤ, ਮੁੱਲ ਜਿਹੜਾ ਮਰਜ਼ੀ ਕਰਾ ਲਈਏ, 1,70,000 ਰੁਪਏ ਦੀ ਵੱਛੀ ਦੇ ਦਾਂ।
ਠੀਕ ਹੈ, ਖੋਲੀਂ ਬਾਈ। ਸੋ ਦੋਸਤੋ, ਹਵਾਨਾ ਅੱਗੋਂ ਤੇ ਪਿੱਛੋਂ ਦੇਖ ਲਓ ਜੇ ਵੀ ਕਿੰਨਾ ਕੁ ਹੈ। ਚਾਰੇ ਥਣ ਨਿਖੜਵੇਂ ਆ, ਮਸ਼ੀਨੀ ਚਵਾਈ ਤੇ ਵੀ ਵਧੀਆ ਰਹਿਣਗੇ।
ਚੋਣ ਚਵਾ ਸੋਹਣੇ ਵੀਰੇ, 100 ਤੇ 1 ਨੰਬਰ। ਹੱਥ ਦੀ ਚਵਾਈ ਨਾਲ ਵੀ, ਮਸ਼ੀਨ ਦੀ ਦਾ ਵੀ, ਇੰਨਾ ਹੀ ਥਣ ਮੁੱਠੀ ਚ ਆਉਂਦਾ ਤੇ ਮਸ਼ੀਨ ਤੇ ਵੀ ਟੌਪ ਦਾ ਲੱਗੂ।
ਠੀਕ ਹੈ। ਸੋ ਇਹ ਗਾਂ ਦੋਸਤੋ ਪਹਿਲੇ ਨੰਬਰ ਤੇ ਦੇਖੋ, ਤਾਜੀ ਬਿਲਕੁਲ ਸੂਈ ਵੀ, ਜੇਰ ਕੰਪਲੀਟ ਪੈ ਗਈ ਹੈ। ਲੈ ਚੱਲ ਬੱਬੂ ਉਧਰ ਨੂੰ।
ਛੱਡ ਦੇ, ਛੱਡ ਦੇ।
ਅੱਗੇ ਨੂੰ ਵੀ ਹਵਾਨਾ ਚੰਗਾ ਦੋਸਤੋ ਤੇ ਪਿਛਾਂਹ ਨੂੰ ਵੀ ਹਵਾਨਾ ਤੁਸੀਂ ਦੇਖੋ, ਕਾਫੀ ਚੰਗਾ ਹਵਾਨਾ ਦਿਸਦਾ ਹੈ। ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਤਾਜੀ ਸੂਈ ਵੀ ਗਾਂ। ਇਸ ਸਾਈਡ ਤੋਂ ਹਵਾਨਾ ਇਹਦਾ ਤੁਸੀਂ ਦੇਖੋਗੇ, ਇਦਾਂ ਦੀਆਂ ਨਾੜਾਂ ਹਵਾਨੇ ਦੇ ਉੱਤੇ ਦਿਸਦੀਆਂ, ਬਾਕੀ ਥਣ ਸੋਹਣੇ ਆ।
ਇਸ ਸਾਈਡ ਤੋਂ ਵੀ ਹਵਾਨਾ ਅਗਾੜੀ ਜ਼ਰੂਰ ਨੋਟ ਕਰ ਲਿਓ, ਕਿਉਂਕਿ ਅਗਲੇ ਥਣਾਂ ਤੋਂ ਅੱਗੇ ਨੂੰ ਵੀ ਹਵਾਨਾ ਕਾਫੀ ਚੰਗਾ ਤੇ ਪਛਾਣ ਨੂੰ ਵੀ ਹਵਾਨਾ ਚੰਗਾ ਆਉਂਦਾ। ਇਹ ਤੋਂ ਬਾਅਦ ਚ ਇੱਕ ਬਹੁਤ ਵੱਡੇ ਕੱਦ ਕਾਠ ਦੀ ਗਾਂ ਤੁਹਾਨੂੰ ਦਿਖਾਉਣੇ ਆ। 2 ਨੰਬਰ ਤੇ ਜਿਹੜੀ ਕਾਲੇ ਬਾਈ।
ਇਹ ਜਗਜੀਤ ਸੂਣਾ ਤੇ ਨੇ ਓਰੀਜਨਲ ਦੂਜਾ ਸੂਆ ਹੀ ਆ ਬਾਈ, ਇਹਦਾ ਗੈਪ ਹੈਗਾ 5-6 ਮਹੀਨਿਆਂ ਦਾ ਸਮੇਂ ਦਾ।
ਠੀਕ ਹੈ।
ਇਹ ਸ਼ਾਰਟਗਨ ਸੀਮਨ ਦੀ ਖੁਦ ਆ ਬਾਈ, 40464 ਡੈਨਮਾਰਕ ਨਾਲ ਇਹ ਪ੍ਰੈਗਨੈਂਟ ਆ।
ਠੀਕ ਹੈ। ਠੀਕ ਹੈ।
ਸਾਰਾ ਡਾਟਾ ਫਾਰਮ ਦਾ ਨਾਂ ਆਪਾਂ ਟੌਪ ਦਾ, ਮਾਲਕ ਦੇ ਦੱਸਣ ਮੁਤਾਬਕ ਬਾਈ ਇਹਨੇ 55 ਕਿਲੋ ਟੱਚ ਕੀਤਾ ਵਾ ਤੇ ਆਪਾਂ ਜਾਣੀ ਘੱਟ ਵੱਧ ਨਹੀਂ 50 ਕਿਲੋ ਦੀ ਗਾਰੰਟੀ ਦੇ ਕੇ ਵੀ ਦੇ ਦਾਂਗੇ ਵੈੜ।
ਠੀਕ ਹੈ। ਕਿੰਨਾ ਚਿਰ ਲੈ ਜੂਗੀ ਸੂਣ ਚ ਜੀ?
ਐ ਮੰਨ ਕੇ ਚੱਲੋ 15 ਦਿਨ ਬਾਈ, 10-12 ਦਿਨਾਂ 'ਚ ਤਿਆਰ ਹੋ ਜੂ ਵੈੜ।
ਰੇਟ ਕੀ ਰਹੂਗਾ ਇਹਦਾ?
ਜਗਜੀਤ ਮੁੱਲ ਜਿਹੜਾ ਮਰਜ਼ੀ ਕਰਾ ਲਈਏ, 2,60,000 ਰੁਪਏ ਦੀ ਵੈੜ ਦੇ।
ਠੀਕ ਹੈ, ਤੋਰੀ। ਸੋ 2,60,000 ਦੀ ਦੋਸਤੋ, ਹਾਈਟ ਲੈਂਥ ਬਾਕਮਾਲ, ਬਰੀਡ ਕੁਆਲਿਟੀ ਤੁਸੀਂ ਦੇਖ ਲਓ, ਪੂਰੀ ਉੱਚੇ ਲੰਬੇ ਕੱਦ ਕਾਠ ਦੀ ਇਹ ਗਾਂ।
ਜਿਆਦੇ ਚੰਗੀ ਵੈੜ ਆ ਬਾਈ, ਜਿਹਨੂੰ ਆਪਾਂ ਅਸਲ ਚੀਜ਼ ਕਹਿ ਦਈਏ, ਐਂ ਵੀ ਬੰਦਾ ਆਪਾਂ ਤੋਂ ਚਾਹੇ ਤਸੱਲੀ ਲੈ ਲੇ 50 ਕਿਲੋ ਦੁੱਧ ਦੀ ਇਹਦੀ।
ਠੀਕ ਹੈ।
ਦੇਣਾ ਤੇ ਇਹਨੇ ਕਰਮ ਵਾਲੀ ਨੇ ਜ਼ਿਆਦੇ ਆ। ਆ ਵੀ ਜਿਹੜੀਆਂ ਇਹਨੂੰ ਚੀਜ਼ਾਂ ਲੱਗੀਆਂ, ਚੜਾਈ ਚੜੂਈ, ਪਿੱਠ ਪੁੜੇ ਦੀ ਬਣਤਰ, ਬਾਡੀ ਸਕੋਰ, ਹਰ ਚੀਜ਼ ਤੋਂ ਏ ਕਲਾਸ ਚੀਜ਼ ਆ।
ਠੀਕ ਹੈ।
ਬੰਦਾ ਬੱਚੇ ਜਿੱਦਾਂ ਦੇ ਮਰਜ਼ੀ ਲੈ ਲੇ ਵੈੜ ਤੋਂ ਸਿੱਧੀ ਤੋਂ।
ਸੋ ਦੋਸਤੋ, ਇੱਕ ਟੌਪ ਦੀ ਇਹ ਗਾਂ ਤੁਹਾਨੂੰ ਜਿਹੜੀ ਉਹ ਦਿਖਾ ਰਹੇ ਹਾਂ। ਢਾਂਚਾ ਇਹਦਾ ਬੜਾ ਚੰਗਾ, ਇਹਦੇ ਵੀ ਵੈਸੇ ਇਹਨੇ ਇੰਨਾ ਕੁ ਦੁੱਧ ਦੇਣਾ ਵੀ ਚੋਣੀ ਮਸ਼ੀਨ ਤੇ ਹੀ ਪੈਣੀ ਆ, ਪਰ ਫਿਰ ਵੀ ਥਣ ਜਿਹੜਾ ਉਹ ਹੱਥੀਂ ਚੁਆਈ ਵਾਲਾ ਵੀ ਹੈ। ਹਵਾਨੇ ਤੇ ਨਾੜਾਂ ਦੇਖ ਲਓ, ਇਹਦੀ ਵੀ ਅਗਾੜੀ ਜਿਹੜੀ ਉਹ ਬੜੀ ਚੰਗੀ ਹੈ। ਬਾਕੀ ਪਛਾਣ ਨੂੰ ਹਵਾਨਾ ਤੁਸੀਂ ਦੇਖ ਸਕਦੇ ਹੋ ਇਦਾਂ ਦਾ ਰੁੱਖ।
ਸਾਈਜ਼ ਆਪਾਂ ਜੇ ਕਹਿ ਦਈਏ ਜਗਜੀਤ ਐਂ ਦੇਖ ਲੈ ਵੀ ਤੂੰ ਹੁਣ ਮੈਂ ਇੱਥੇ ਖੜਦਾ ਮੇਰੇ ਇੱਥੇ ਹੁੰਦੀ।
ਸਹੀ ਹੈ। ਉਹ ਫੁੱਲ ਹਾਈਟ ਲੈਂਥ ਦੋਸਤੋ ਤਾਂ ਕਲੀਅਰ ਹੀ ਦਿਸਦੀ ਹੈ, ਤੁਸੀਂ ਇੱਥੋਂ ਹਵਾਨਾ ਦੇਖੋ ਇਹਦਾ, ਇਦਾਂ ਦਾ ਰੁੱਖ ਹਵਾਨੇ ਦਾ, ਅੱਗੇ ਨੂੰ ਵੀ ਹਵਾਨਾ ਚੰਗਾ।
ਆਹ ਵੇਖੋ ਤੁਸੀਂ ਬਾਡੀ ਸਕੋਰ, ਪੇਟ ਜਿਹਨੂੰ ਆਪਾਂ ਕਹਿ ਦਿੰਦੇ ਆ, ਹਰ ਚੀਜ਼ 'ਚ ਕੁਆਲਿਟੀ ਹੈ।
ਸਹੀ ਹੈ। ਇਹ ਤੋਂ ਬਾਅਦ ਚ ਜਿਹੜੀ ਇਹ ਗਾਂ ਕਾਲੇ 3 ਨੰਬਰ,
ਜਗਜੀਤ ਇਹ ਤੀਜਾ ਸੂਆ ਗਾਂ ਸੂੰਦੀ ਹੈ ਬਾਈ,
ਕਿੰਨਾ ਕੁ ਚਿਰ ਲੈ ਜੂਗੀ ਕਾਲੇ?
ਇਹਦੇ ਦਿਨ ਪਏ ਆ ਬਾਈ 13-14।
ਠੀਕ ਹੈ।
ਇਹਨੇ ਦੂਜੇ ਸੂਏ ਬਾਈ 48-49 ਕਿਲੋ ਦੁੱਧ ਦਿੱਤਾ, ਆਪਾਂ ਨਾ 50 ਨਾ 55, 45 ਕਿਲੋ ਦੁੱਧ ਦੀ ਐਨ ਤਸੱਲੀ ਦੇ ਕੇ ਦੇ ਦਾਂਗੇ, ਜਿਹੜਾ ਮਰਜ਼ੀ ਬੰਦਾ ਲੈ ਲੇ।
ਠੀਕ।
ਸਾਰਾ ਇਹਦਾ ਡਾਟਾ ਆਪਣੇ ਕੋਲੇ ਆ ਬੰਦੇ ਦਾ, ਇਹਦੇ ਬੈੜ ਦਾ ਵਾ, ਜਿੱਥੋਂ ਆਈ ਆ ਫਾਰਮ ਦਾ ਆਪਾਂ ਨੰਬਰ ਨਾਂ ਤੇ ਸਾਰਾ ਹਰ ਚੀਜ਼ ਦੇ ਦਾਂਗੇ। ਗਾਂ ਵਾਲਾ ਮੁੰਡਾ ਕੋਈ ਵਪਾਰੀ ਲੈ ਕੇ ਆਇਆ ਸੀਗਾ ਫਾਰਮ ਤੋਂ, ਆਪਾਂ ਉਹ ਤੋਂ ਲਈ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਜਗਜੀਤ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,10,000 ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ, ਤੋਰੀ ਬਈ। ਇਹ ਗਾਵਾਂ ਦੋਸਤੋ ਕੋਲ ਆ ਕੇ ਜ਼ਰੂਰ ਜਿਹਨੇ ਪੇਮੈਂਟ ਲਾਉਣੀ ਹੁੰਦੀ ਦੇਖਿਆ ਕਰੋ, ਕਿਉਂਕਿ ਵੀਡੀਓ ਤਾਂ ਇੱਕ ਇਨਫੋਰਮੇਸ਼ਨ ਹੀ ਹੁੰਦੀ ਆ, ਬਾਕੀ ਜਦੋਂ ਤੁਸੀਂ ਇਹਨਾਂ ਗਾਵਾਂ ਨੂੰ ਦੇਖੋਗੇ ਤਾਂ ਤੁਹਾਡਾ ਵੀ ਮਨ ਖੁਸ਼ ਹੋਊਗਾ। ਬਹੁਤ ਵੱਡੀਆਂ ਗਾਵਾਂ ਜਿਹੜੀਆਂ ਇਹ ਤੁਹਾਨੂੰ ਢਾਂਚੇ ਵਾਲੇ ਪੱਖ ਤੋਂ, ਹਾਈਟ ਲੈਂਥ ਜਿਹੜੀ ਉਧਰਲੇ ਪੱਖ ਤੋਂ ਦਿਖਾ ਰਹੇ ਆ। ਬਿਊਟੀ ਇਸ ਗਾਂ 'ਚ ਵੀ ਬਹੁਤ ਆ ਦੋਸਤੋ, ਇਹਦਾ ਪ੍ਰਿੰਟ ਇਦਾਂ ਦਾ ਹੈ, ਬਲੈਕ ਤੇ ਵਾਈਟ ਦੋਨੇ ਕਲਰ ਇਹਦੇ 'ਚ। ਤੀਜਾ ਸੂਆ ਲੈ ਚੱਲ।
ਚਾਰ ਖਰੀਦਣ ਦੀ ਬਜਾਏ ਦੋ ਖਰੀਦ ਲਿਆ ਕਰੋ, ਪਰ HF ਜਿਹੜੀ ਹੈ ਇੰਨੀ ਕੁ ਚੰਗੀ ਮਿਲਦੀ ਹੈ ਵੀ ਤੁਹਾਡੇ ਕੋਲ ਜਿਹੜੀ ਪੰਜਵੀਂ ਸੱਤਵੀਂ ਜਨਰੇਸ਼ਨ ਦੀਆਂ ਤੁਹਾਨੂੰ ਗਾਵਾਂ ਮਿਲ ਜਾਣਗੀਆਂ, ਜਿਨ੍ਹਾਂ ਦੇ ਉੱਤੇ ਤੁਸੀਂ ਬਰੀਡਿੰਗ ਤੇ ਕੰਮ ਕਰੋਗੇ ਤਾਂ ਸਿੱਧਾ ਮੇਲਿਆਂ ਵਾਲੇ ਪੱਖ ਤੇ ਪਹੁੰਚੋਗੇ।
ਐ ਆਪਾਂ ਬਾਈ ਜਿਹੜੇ ਫੋਰ ਆਰਡਰ ਕਹਿ ਦਿੰਦੇ ਆ ਨਾ, ਅਗਲੇ ਪਾਸਿਓਂ ਦੇਖੋ ਕਿੱਥੋਂ ਤੱਕ ਸਟਾਰਟ ਧੁੰਨੀ ਨਾਲ ਲੱਗ ਜਾਂਦੀ।
ਸਹੀ।
ਜਿਹੜਾ ਅਸਲ ਗਾਂ ਦਾ ਮੰਨਦੇ ਆ ਮਿਲਕ ਵੇਨਸ, ਹਜੇ ਕੱਚੀ ਗਾਂ ਦਾ ਤੇ ਤਿਆਰ ਗਾਂ ਦਾ ਜਗਜੀਤ ਜ਼ਮੀਨ ਅਸਮਾਨ ਦਾ ਵੱਟਾ ਵਾ।
ਸਹੀ ਹੈ। ਸੋ ਇਹ ਦੋਸਤੋ ਕੱਚੀਆਂ ਗਾਵਾਂ ਹੁੰਦੀਆਂ, ਜੇ ਜਿੱਦਣ ਇਹ ਤਿਆਰੀ 'ਚ ਹੋਣਗੀਆਂ ਤੇ ਉਦੋਂ ਤਾਂ ਇਹਨਾਂ ਦੀਆਂ ਸ਼ਾਰਟ ਵੀਡੀਓ ਜਿੰਨੇ ਮਰਜ਼ੀ ਚੈਨਲਾਂ ਤੇ ਚਲਾ ਲਿਓ, ਹਰੇਕ ਨੂੰ ਵਿਊ ਫੁੱਲ ਆਉਣੇ। ਬਾਕੀ ਬਰੀਡ ਕੁਆਲਿਟੀ ਤਾਂ ਦੱਸਦੀ ਹੁੰਦੀ। ਹੁਣ ਇਹ ਵੈੜ ਇਹ ਤੋਂ ਅੱਗੇ ਤੁਸੀਂ ਦੇਖੋ। ਕਾਲੇ ਬਾਈ, ਕੀ ਡਿਟੇਲ ਹੈ ਜੀ?
ਇਹ ਦੁੱਧ ਦੰਦ ਬੱਚਾ ਬਾਈ। ਇਹ ਵਰਲਡ ਵਾਈਡ ਕਿਹੜੇ ਸੀਮਨ ਦੀ ਦੱਸੀ? ਜੈਲ ਦੀ ਖਣੀ, ਜੈਲੇ ਦੀ।
ਅੱਛਾ।
ਇਹ ਆ ਬਾਈ, ਤੇ ਹੈਮਰ ਸੈਕਸਡ ਨਾਲ ਇਹ ਪ੍ਰੈਗਨੈਂਟ ਆ। 5-6 ਪੀੜ੍ਹੀਆਂ ਦਾ ਇਹਦਾ ਰਿਕਾਰਡ ਆ। ਜਦੋਂ ਆਪਣੀ ਵੱਛੀ ਜਿੱਤੀ ਸੀ ਜਗਜੀਤ, ਉਦੋਂ ਪਹਿਲੇ ਨੰਬਰ ਤੇ ਆਈ ਸੀਗੀ PDFA ਤੇ, ਉਹ ਬੰਦਿਆਂ ਦੀ ਦੂਜੇ ਤੇ ਆਈ ਸੀ ਇਹ ਬੰਦਿਆਂ ਦੀ।
ਠੀਕ ਹੈ।
ਇਹ ਬੰਦਿਆਂ ਦੀ ਉਹਨਾਂ ਦੀ ਵੈੜ ਆ ਬਾਈ। ਇਹਦੇ ਮੈਨੂੰ ਲੱਗਦਾ ਹਜੇ 25-26 ਦਿਨ, ਮਹੀਨਾ ਮੰਨ ਕੇ ਰੱਖੋ।
ਠੀਕ ਹੈ।
ਮਹੀਨਾ ਪਿਆ ਵਾ। ਬਰੂਸੀਲੋਸਿਸ ਦੀ ਰਿਪੋਰਟ ਵੀ ਵਿਦ ਆਪਣੇ ਕੋਲ ਇਹਦੀ ਹੋਈ ਵੀ ਆ।
ਠੀਕ ਹੈ।
ਹੈਗੀ, ਦਿਖਾਈ ਮਾੜੀ।
ਇਹਦਾ ਰੇਟ ਕੀ ਰਹਿਣਾ ਬਾਈ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਗੇ, ਇਹ 2,65,000 ਰੁਪਏ ਦੀ ਵੱਛੀ ਦੇ।
ਠੀਕ ਹੈ। ਸੋ ਦੋਸਤੋ ਹਜੇ ਖੀਰੀ ਹੈ, ਹਵਾਨੇ ਦਾ ਰੁੱਖ ਦੇਖ ਲਓ ਹੁਣੇ। ਚੰਗੀਆਂ ਸੰਭਾਲੋਗੇ ਤਾਂ ਚੰਗੀ ਕੀਮਤ ਹੀ ਵੱਟੋਗੇ, ਚੰਗੀ ਖਰੀਦ ਕੇ ਉਹਦੇ ਤੋਂ ਬਰੀਡਿੰਗ ਕਰੋਗੇ ਤਾਂ ਵੀ।
ਅਸਲ ਜਿਹਨੂੰ ਕਹਿ ਦਈਏ ਨਾ ਜਗਜੀਤ, ਬੱਚੇ ਲੈਣ ਵਾਲੇ ਡਾਇਮੰਡ, ਇਹ ਬੰਦਿਆਂ ਦੀ 10-10 15 ਸਾਲ ਦੀ ਮਿਹਨਤ ਆ ਅੱਜ ਦੀ, ਜਿਹੜੇ ਅੱਜ ਤੋਂ ਸਟਾਰਟ ਕਰਨਾ ਅਡਰ ਇਹਨੂੰ ਐ ਮੰਨ ਕੇ ਚੱਲ ਇੱਕ ਫੋਰਨ ਟਾਈਪ ਦਾ ਹੋਊ, ਇਦਾਂ ਹੀ ਲੱਗਿਆ ਵਾ, ਇੰਨਾ ਹੀ ਬਣਾਉਣਾ ਐਂ ਬਸ, ਨਾ ਉਧਰ ਨਾ ਉਧਰ ਹੋਣ ਜੋਗਾ, ਬਸ ਮਤਲਬ ਹਿੱਲਣਾ ਨਹੀਂ ਚਾਹੀਦਾ, ਐਂ ਫਸ ਜੂ ਜਦੋਂ ਇਹ ਆਪਦੀ ਤਿਆਰੀ ਤੇ ਆ ਗਈ।
ਸਹੀ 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 ਠੀਕ ਹੈ। ਖੋਲੀ ਨੂੰ ਬਈ ਤੋਰ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ।
ਆ ਜਾ ਪੁੱਤਰ।
ਹਜੇ ਦੁੱਧ ਦੰਦ ਦਾ ਤੇ ਇਹਦਾ ਮਤਲਬ ਹਜੇ ਇਹਦੇ ਤੇ ਬਚਪਨਾ ਹੀ ਹੈ, ਪਰ ਹਾਈਟ ਲੈਂਥ ਹੁਣ ਵੀ ਦੇਖ ਲਓ, ਕਿਉਂਕਿ 8 ਦੰਦ ਹੈ।
ਬੱਚਾ ਹੀ ਆ ਬਾਈ ਹਜੇ,
ਜਦੋਂ ਨੂੰ ਇਹਨੇ ਜਵਾਨ ਹੋਣਾ ਉਦੋਂ ਨੂੰ ਹਾਈਟ ਕਿੱਡੀ ਕੁ ਹੋ ਜਾਊਗੀ, ਲੰਬਾਈ ਇਹਦੀ ਕਿੰਨੀ ਕੁ ਵੱਧ ਜਾਊ, ਉਹਦਾ ਅੰਦਾਜ਼ਾ ਲਾਇਓ। ਮੋੜੀ ਬਈ।
19 ਮਹੀਨਿਆਂ ਦੀ ਇਹਦੀ ਹਜੇ ਉਮਰ ਹੋਈ ਆ ਮਾਲਕ ਦੇ ਦੱਸਣ ਮੁਤਾਬਕ।
ਠੀਕ ਹੈ, ਠੀਕ ਹੈ।
ਆ ਜਾ ਪੁੱਤਰ।
ਮੇਲਿਆਂ ਵਾਲੀ ਵੈੜ ਆ ਦੋਸਤੋ। ਇੱਕ ਹੋਰ ਗੱਲ ਜਿਹੜੀ ਕੁਦਰਤੀ ਵੀਡੀਓ ਬਣਾਉਂਦਿਆਂ ਤੋਂ ਕੁਛ ਧਿਆਨ ਚ ਆ ਜਾਂਦਾ ਹੁੰਦਾ, ਜਿਹੜੀਆਂ ਇਹ ਗਾਵਾਂ ਫੁੱਲ ਨੌਲੇਜ ਵਾਲੇ ਵੀਰ ਨੂੰ ਉਹ ਵੀਰ ਜ਼ਰੂਰ ਖਰੀਦਣ ਦੀ ਕੋਸ਼ਿਸ਼ ਕਰਿਆ ਕਰੋ। ਜਿਹਨੇ ਨੌਲੇਜ ਜਿਹਨੂੰ ਘੱਟ ਹੈ ਤਾਂ ਇਹਨਾਂ ਕੋਲ ਗਾਵਾਂ ਕੁਛ ਕਈ ਵਾਰਾਂ ਉੱਦਾਂ ਦੀ ਕੀਮਤ ਵਾਲੀਆਂ ਵੀ ਆ ਜਾਂਦੀਆਂ, ਤਾਂ ਤੁਸੀਂ ਉਸ ਤਰ੍ਹਾਂ ਦੀ ਗਾਂ ਖਰੀਦ ਸਕਦੇ ਹੁੰਦੇ ਆ।
ਆ ਇਹਦੀ ਬਾਈ ਬਰੂਸੀਲੋਸਿਸ ਦੀ ਰਿਪੋਰਟ ਸ਼ਾਈਨ ਵੈਟ ਲੈਬ ਦੀ।
ਠੀਕ ਹੈ, ਸ਼ਾਈਨ ਵੈਟ ਵਾਲਿਆਂ ਦੀ ਦੋਸਤੋ ਇਹ ਬਰੂਸੀਲੋਸਿਸ ਦੀ ਰਿਪੋਰਟ ਜਿਹੜੀ ਇਸ ਵੈੜ ਦੀ ਹੈ। ਠੀਕ ਹੈ ਬੱਬੂ, ਇਹ ਜਿਹੜਾ ਆਊਗਾ ਭਰਾ ਉਦੋਂ ਦੇਖ ਲੂਗਾ। ਸੋ ਇਹ ਦੋਸਤੋ ਨਾਲ ਟੈਸਟ ਵੀ ਇਹਦਾ ਬਕਾਇਦਾ ਜਿਹੜਾ ਬਾਈ ਹੋਰਾਂ ਨੂੰ ਰਿਪੋਰਟ ਦਿੱਤੀ ਵੀ ਹੈ। ਇਹ ਤੋਂ ਅੱਗੇ ਕਾਲੇ ਜਿਹੜੀ ਇਹ ਲਾਸਟ ਉੱਤੇ ਗਾਂ ਦਿਖਾ ਰਹੇ ਆ ਬਾਈ।
ਇਹ ਦੂਜਾ ਸੂਆ ਜਗਜੀਤ ਵੀਰੇ, ਇਹ ਵੀ ਟੌਪ ਦੇ ਫਾਰਮ ਦੀ ਆ, ਇਹ ਮੋਰਿੰਡੇ ਸ਼ਹਿਰ ਦੀ ਆ ਖਾਸ।
ਠੀਕ ਹੈ, ਠੀਕ ਹੈ।
ਇਹਨੇ 33-34 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਬਾਈ।
ਕਿੰਨੇ ਦਿਨ ਲੈ ਜੂਗੀ?
ਇਹਦੇ ਦਿਨ 15 ਪਏ ਆ ਜਗਜੀਤ ਵੀਰੇ।
ਇਹਦਾ ਰੇਟ ਕੀ ਰਹਿਣਾ?
ਮੁੱਲ ਇਹਦਾ ਜਗਜੀਤ ਜਿਹੜਾ ਮਰਜ਼ੀ ਕਰਾ ਲਗੇ, ਯੈਸ ਨੋ ਜਿਹੜਾ ਲੈਣ ਦੇਣਾ 1,45,000 ਰੁਪਏ ਦੀ ਵੱਛੀ ਦੇਣੀ ਹੈ।
ਠੀਕ ਹੈ, ਖੋਲੀ ਬਾਈ। ਸੋ ਜਿਵੇਂ ਮੈਂ ਪਹਿਲਾਂ ਗੱਲ ਦੋਸਤੋ ਕੰਟੀਨਿਊ ਕਰ ਰਿਹਾ ਸੀ, ਹੁਣ ਨਾਲ ਦੀ ਵੈੜ ਬਰੀਡ ਹੀ ਇੰਨੀ ਚੰਗੀ ਹੈ ਵੀ ਉਹਦਾ ਰੇਟ 2,65,000 ਹੈ ਤੇ ਇਹਦਾ ਰੇਟ 1.45 ਹੈ। ਪਰ ਜਿਹਦੀ ਘੱਟ ਸੰਭਾਲ ਹੈ ਉਹਨੂੰ ਇਸ ਗਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਇਦਾਂ ਦੀ ਗਾਂ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ। ਜੇ ਕੋਈ ਭਰਾ ਜ਼ਿਆਦਾ ਪੇਮੈਂਟ ਇਨਵੈਸਟ ਕਰ ਸਕਦਾ ਤੇ ਨੌਲੇਜ ਵੀ ਗਾਵਾਂ ਦੇ ਰੱਖ ਰਖਾਵ ਬਾਰੇ ਰੱਖਦਾ ਹੈ, ਤਾਂ ਉਹਦੇ ਵਾਸਤੇ ਤੋਂ ਪਹਿਲਾਂ ਵਾਲੀ ਵੈੜ, ਮਤਲਬ ਜਿੱਦਾਂ ਦੀ ਤੁਸੀਂ ਕੇਅਰ ਕਰ ਸਕਦੇ ਹੋ ਉਦਾਂ ਦਾ ਪਸ਼ੂ ਤੁਹਾਨੂੰ ਖਰੀਦਣਾ ਚਾਹੀਦਾ। ਬੜਾ ਸੋਹਣਾ ਢਾਂਚਾ ਦੋਸਤੋ ਇਸ ਗਾਂ ਦਾ ਵੀ, ਦੂਜਾ ਸੂਆ।
ਬਾਹਲਾ ਨਹੀਂ ਜਗਜੀਤ, ਆਪਾਂ ਖੁੱਲਾ ਚਾਹੇ ਲਿਖ ਕੇ ਲੈਣ, 35 ਕਿਲੋ ਦੁੱਧ ਇਹਨੇ ਨਾਰਮਲ ਦੇ ਦੇਣਾ ਬਾਈ।
ਸਹੀ ਹੈ। ਸੋ ਦੇਖੋ ਦੋਸਤੋ, ਇਹ ਸੰਭਾਲ ਵੀ ਇਹਦੀ ਬੜੀ ਚੰਗੀ ਹੋਈ ਵੀ ਹੈ, BCSA ਦਾ ਦੇਖ ਸਕਦੇ ਹੋ, ਮਿਲਕ ਵੇਨ ਇਹਦੇ ਵੀ ਚੰਗੀ ਆਉਂਦੀ ਹੈ, ਹਵਾਨਾ ਵੀ ਦੇਖ ਸਕਦੇ ਹੋ, ਰੰਗ ਰੂਪ ਵੀ ਬੜਾ ਸੋਹਣਾ ਹੈ। ਸੋ ਇਹ ਵੀ ਹਰੇਕ ਪੱਖ ਤੋਂ ਸੁਨੱਖੀ ਹੈ। 1,45,000 ਇਹਦਾ ਰੇਟ। ਸੋ ਇਹ ਅੱਜ ਦੀ ਵੀਡੀਓ ਦੇ ਨਗ ਪੰਜਾਂ ਬਾਰੇ ਦੁਬਾਰਾ ਫਿਰ ਬੇਨਤੀ ਵੀ ਆ ਕੇ ਦੇਖਿਓ, ਜਿਹੜਾ ਭਰਾ ਖਰੀਦਣਾ ਚਾਹੁੰਦਾ ਪਸ਼ੂ ਕੋਲ ਖੜ ਕੇ ਦੇਖਣਾ ਚਾਹੀਦਾ, ਤਸੱਲੀ ਫੁੱਲ ਹੱਕ ਹੁੰਦਾ ਕਰਨ ਦਾ ਤੇ ਉਹ ਕਰ ਲਿਆ ਕਰੋ। ਸੋ ਇਹ ਨਗ ਪੰਜ ਹੀ ਸੀ ਅੱਜ ਦੀ ਵੀਡੀਓ।
ਆ ਜੇਰ ਪਈ ਬਾਈ।
ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਇਹ ਜੇਰ ਜਿਹੜੀ ਇਸ ਪਹਿਲੇ ਨੰਬਰ ਵਾਲੀ ਗਾਂ ਦੀ ਮੈਂ ਪਹਿਲਾਂ ਵੀ ਤੁਹਾਨੂੰ ਦਿਖਾ ਚੁੱਕਿਆ। ਮਿਹਰਬਾਨੀ।